ਇਹੋ ਹੀ ਆ।
ਆਹੀ ਆ ਅਮਨ।
ਹੈ ਹੀ ਆ, ਪਰ ਅਜੇ ਮੈਨੂੰ ਲੱਗਦਾ ਜਿੱਦਾਂ ਇਹ
ਭਾਜੀ, ਪੁੱਛ ਰਿਹਾ, ਇਹ ਪੁੱਛਣ ਆਇਆ ਥੱਲੇ।
ਹਾਂ, ਦੋ ਵਾਰੀ ਹੁੰਦਾ ਨਾ।
ਹਾਂਜੀ, ਹਾਂ, ਹੁਣ ਦੂਜੀ ਵਾਰੀ ਇਹਨੇ ਚਲਾਣੀ ਆ ਮੈਂ।
ਆ ਤਿੰਨ ਜਣੇ ਹੀ।
ਸਾਰਾ ਕੁਝ ਦੱਸ ਆਇਆ ਹੁਣ।
ਅੱਛਾ, ਉਹ ਹੁਣ ਫੜ ਲਿਆ ਹਥਿਆਰ ਇਹ।
ਹਾਂ, ਪਹਿਲਾਂ ਖਾਲੀ ਹੱਥ ਹੀ।
ਇਹ ਹੁਣ ਫੜ ਲਿਆ ਉਹ, ਇਹਨੇ ਫੜ ਲਿਆ, ਹੱਥ ਫੜ ਕੇ ਰੱਖਿਆ ਵੀ ਭੈਣ ਨੂੰ ਸਾਲਾ ਵੇਂਹਦਾ ਹੀ ਨਹੀਂ ਉਹ।
ਭਾਜੀ, ਕੈਮਰੇ ਦੀ ਲੋਕੇਸ਼ਨ ਚੈੱਕ ਕਰ ਲਈ ਉਹਨਾਂ ਨੇ। ਹੁਣ ਭਾਈ ਨਕਸ ਇਹ ਫਾਇਰ ਕਰਤੇ ਇੱਕ ਦੋ, ਮੋਟਰ ਸਟਾਰਟ ਕਰਤਾ ਨੇ।
ਇਹ ਪਲੈਟੀਨਾ ਉਹ ਜਿਹੜਾ ਸਾਲਾ ਸੜਿਆ ਜਾ, ਸ਼ਾਈਨ ਸ਼ੂਈਨ ਲੱਗਣ ਡਿਆ ਭੈਣ ਚੋ।
ਪਲੈਟੀਨਾ।
ਪਲੈਟੀਨਾ ਹੀ ਲੱਗਦਾ।
ਉਹਨੇ ਪਹਿਲਾਂ ਮੋੜ ਲਿਆ ਤੇ ਤੀਜਾ ਬੰਦਾ ਕੋਈ ਗਾਈਡ ਕਰਨ ਵਾਲਾ ਵੀ ਨਾਲ ਹੈਗਾ।
ਮੈਂ ਕਹਿੰਦਾ ਇੱਕ ਕੈਮਰੇ ਵਾਲਾ ਹੈਗਾ ਇੱਧਰ।
ਅਮਨ, ਇੱਕ ਨਾ ਠੇਕੇ ਦੇ ਬਾਹਰ ਵੇਖੇ, ਕੈਮਰੇ ਹੈਗੇ ਨੇ ਹੈਗੇ?
ਮੈਂ ਦੇਖਦਾ ਇੱਕ ਮਿੰਟ, ਆ ਪਹਿਲਾਂ ਵੀਡੀਓ ਬਣਾ।
ਇਹ ਇਹਨੂੰ ਨਹੀਂ ਪਤਾ ਸਮਝ ਲੱਗੀ।
ਐ ਤੇ ਨਹੀਂ, ਇਹਨੂੰ ਲੱਗੀ ਸੀ ਸ਼ਦਾਈ ਨਾ।
ਨਹੀਂ।
ਇਹ ਜਿਹੜਾ ਬੋਲਣ ਡਿਆ ਉਹੀ ਆ ਨਾ?
ਹਾਂ, ਸ਼ਦਾਈ ਜਿਹੜਾ ਬੋਲਦਾ ਹੁੰਦਾ।
ਇਹ ਉਹ ਪਿੱਛੇ ਹੀ ਵੇਖਣ ਡਿਆ ਉਹ ਪਰਲਾ।
ਆ ਭੱਜਿਆ ਜੀ।
ਹਾਂ, ਚੱਲ ਉਹ ਪਾ ਲਿਆ ਉਹਨੇ ਦਬ ਚ। ਚੱਲ ਬਈ, ਉਹ ਜੀ ਉਹ।
ਇਹ ਗਏ।
ਪਰ ਨਾ।
ਮੈਂ ਕਹਿੰਦਾ ਉਹਨੇ ਬਾਹਰ ਕਰਤਾ ਸਾਨੂੰ।
ਆਹੋ।
ਲੜਦਾ ਪਿਆ ਸੀ ਮੇਰੇ ਨਾਲ।
ਦੋ।
ਫਾਇਰ ਦੋ ਹੀ ਹੋਏ ਆ?
ਦੋ ਹੀ ਹੈ।
ਇਹ ਬੱਤੀ ਹੈ। ਉਹ ਯਾਰ, ਉਹ ਵੇਖੀ ਨਹੀਂ ਤੂੰ ਵੀਡੀਓ?
ਉਹ ਬੜੀ ਦੂਰ ਪਏ ਆ।
ਵੱਜੀ ਉੱਥੋਂ ਹੀ ਆ।
ਕੁੜੀ ਦੇ ਵੱਜਣਾ ਹੀ ਤੇ ਉਹ ਤਾਂ ਸ਼ੀਸ਼ੇ ਦੇ ਵੱਜਣਾ ਹੀ ਨਹੀਂ।
ਸਾਈਡ ਤੇ ਰਹਿ ਕੇ ਧਿਆਨ ਰੱਖਣਾ, ਫਿਰ ਆਪਾਂ ਕਿਤੇ ਜਿਹੜਾ ਤੁਹਾਨੂੰ ਸਪੈਸ਼ਲ ਕਿਹਾ ਕਿ ਕਿੱਥੇ ਰਹਿਣਾ, ਫਿਰ।
ਹੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ। ਇਹ ਇੱਥੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ। ਉਹ ਅਸੀਂ ਡੀਐਸਪੀ ਸਾਹਿਬ ਸਿਟੀ, ਐਸਐਚਓ ਸਿਟੀ, ਸਾਰੇ ਅਸੀਂ ਇੰਚਾਰਜ ਤੇ ਮੈਂ, ਅਸੀਂ ਸਾਰੇ ਇੱਥੇ ਮੌਕੇ ਤੇ ਆਏ ਹਾਂ। ਦੋ ਖੋਲ ਮਿਲੇ ਆ, ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ, ਕਿਉਂਕਿ ਉਹਨਾਂ 'ਚ ਕੋਈ ਸਮੈਲ ਹੈ ਨਹੀਂ। ਦੂਸਰਾ, ਜਿਸ ਜਗ੍ਹਾ ਤੇ ਉਹ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਹੈ, ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ। ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ, ਮਤਲਬ ਬੇਸ ਹੁੰਦਾ ਜਿਹੜਾ ਜਿਹਦੇ ਤੇ ਸੂਈਆਂ ਚੱਲਦੀਆਂ, ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ। ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ, ਜਿੱਦਾਂ ਅੱਜ ਕੱਲ੍ਹ ਆਵਾਜ਼ ਵਾਲੇ ਪਿਸਟਲ ਆਉਂਦੇ ਨਾ, ਜਿਹਦੇ 'ਚ ਇਕੱਲੀ ਆਵਾਜ਼ ਆਉਂਦੀ, ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਆ। ਖੋਲ 30 ਦੇ ਆ, ਬਾਕੀ ਵੈਰੀਫਾਈ ਕਰ ਰਹੇ ਆ। ਕੇਸ ਰਜਿਸਟਰ ਕਰਕੇ ਜਲਦੀ ਅਸੀਂ ਬੰਦੇ ਫੜ ਲਾਂਗੇ।
ਸਰ ਸਾਹਮਣੇ ਆਈ ਹੈਗੀ?
ਸੀਸੀਟੀਵੀ, ਹਾਂ, ਸੀਸੀਟੀਵੀ ਫੁਟੇਜ ਆਈ ਹੈ। ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀਫਾਈ ਕਰਕੇ
ਕਾਲ ਵੀ ਆਈ।
ਜਿਹੜੇ ਓਨਰ ਦੇ ਕਹਿਣ ਮੁਤਾਬਕ ਇਹ ਹੈ ਵੀ ਉਹਨੂੰ ਫਿਰੌਤੀ ਦੀਆਂ ਕਾਲਾਂ ਵੀ ਆ ਰਹੀਆਂ, ਸ਼ਿਕਾਇਤ ਵੀ ਦਿੱਤੀ ਗਈ ਹੈਗੀ ਹੈ।
ਉਹਦੇ ਸੰਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ। ਉਦੋਂ ਇਹ ਕਹਿੰਦੇ ਸੀ ਵੀ ਜੇ ਪੀਸੀਆਰ ਮੋਹਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ। ਪੀਸੀਆਰ ਥੋੜਾ ਸਾਈਡ ਤੇ ਖੜਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ, ਅਸੀਂ ਵੀ ਸਾਰੇ ਆ ਗਏ।
ਸਰ, ਕਿੰਨੇ ਜਾਣੇ ਵੱਲ, ਕਿੰਨੇ ਜਾਣੇ?
ਕਿੰਨੇ ਜਾਏ?
ਦੋ ਜਣੇ ਆਏ ਸੀ ਪਲੈਟੀਨਾ ਮੋਟਰਸਾਈਕਲ ਤੇ। ਨਹੀਂ, ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸ ਦਿੰਦੇ।